ਹਾਂਜੀ ਸਰ, ਅੱਜ ਜਿਹੜਾ ਇਹ ਡਰੋਨ ਜਿਹੜਾ ਖੇਮਕਰਨ ਥਾਣੇ ਦੇ ਅੰਦਰ ਪੈਂਦੇ ਖੇਤਾਂ 'ਚੋਂ ਮਿਲਿਆ, ਇਹ ਇਹਦੀ ਕੀ ਪ੍ਰਾਪਤੀ ਨਾਲ ਹੋਈ ਹੈ ਜੀ?
ਦੇਖੋ, ਇਹਦੇ ਵਿੱਚ ਮੈਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਪੁਲਿਸ ਤੇ ਬੀਐਸਐਫ ਨੂੰ। ਬਾਰਡਰ ਤੇ ਹਮੇਸ਼ਾ ਹੀ ਇਹ ਸਤਰਕ ਤੇ ਚੁਕੰਨੀ ਹੈ। ਪਾਕਿਸਤਾਨ ਬੜੀ ਵਾਰੀ ਕੋਸ਼ਿਸ਼ਾਂ ਕਰ ਚੁੱਕਾ ਤੇ ਸਾਡੀ ਉਹਨਾਂ ਨੂੰ ਚੇਤਾਵਨੀ ਵੀ ਹੈ ਵੀ ਇੱਦਾਂ ਦੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਤੇ ਉਹ ਕਰਨੋਂ ਹਟਦਾ ਨਹੀਂ। ਕੱਲ੍ਹ ਰਾਤ ਨੌ ਸਵਾ ਨੌ ਵਜੇ ਦੇ ਕਰੀਬ ਕਲਸ ਪਿੰਡ ਤੋਂ ਜਿਹੜੀ ਆ ਇਹ ਇੱਕ ਡਰੋਨ ਮੂਵਮੈਂਟ ਦੀ ਸਾਨੂੰ ਪਤਾ ਲੱਗਾ ਸੀ, ਜਿਸ ਦੌਰਾਨ ਬੀਐਸਐਫ ਤੇ ਪੰਜਾਬ ਪੁਲਿਸ ਨੇ ਪਹਿਲਾਂ ਰਾਤ ਨੂੰ ਸਰਚ ਕੀਤੀ, ਅੱਜ ਦਿਨੇ ਸਰਚ ਕੀਤੀ। ਅੱਜ ਦਿਨੇ ਸਰਚ ਦੌਰਾਨ ਬੋਹੜ ਸਿੰਘ ਸਾਨੂੰ ਪਾਲ ਸਿੰਘ ਨੇ ਜਿਹੜੇ ਖੇਮਕਰਨ ਦੇ ਨੇ, ਉਹਨਾਂ ਦੇ ਖੇਤਾਂ ਦੇ ਵਿੱਚੋਂ ਇਹ ਡਰੋਨ ਜਿਹੜਾ ਰਿਕਵਰ ਹੋਇਆ ਵਿਦ ਹੀਰੋਇਨ, ਜੋ ਅਪਰੋਕਸੀਮੇਟ ਅਜੇ ਇਹਨੂੰ ਅੰਦਾਜ਼ਨ ਤੋਲਣ ਤੇ ਤਾਂ ਚਾਰ ਕਿਲੋ ਜਾਪਦੀ ਹੈ, ਪਰ ਇਹਦਾ ਐਕੂਰੇਟ weight ਜਿਹੜਾ ਉਹ ਤਫਤੀਸ਼ ਦੌਰਾਨ ਇਹਨਾਂ ਨੂੰ ਪੈਕਟਾਂ ਨੂੰ ਖੋਲ੍ਹ ਕੇ ਕੀਤਾ ਜਾਊਗਾ। ਤੇ ਬੀਐਸਐਫ ਤੇ ਪੰਜਾਬ ਪੁਲਿਸ, ਮੈਂ ਤੁਹਾਨੂੰ ਫੇਰ ਦੁਬਾਰਾ ਤੋਂ ਦੱਸਦਾ, ਹਮੇਸ਼ਾ ਤੋਂ ਹੀ ਸਤਰਕ ਹੈ। ਆ ਥੋੜ੍ਹੇ ਜਿਹੇ ਸਮੇਂ 'ਚ ਤੁਸੀਂ ਵੇਖਿਆ ਹੋਵੇਗਾ ਕਿ ਲਗਾਤਾਰ ਡਰੋਨ ਪਾਕਿਸਤਾਨ ਕੋਸ਼ਿਸ਼ ਕਰ ਰਿਹਾ, ਪਰ ਜਿਹੜੇ ਇਕਵਿਪਮੈਂਟ ਹੈ ਸਰਕਾਰ ਵੱਲੋਂ ਬਾਰਡਰ ਦੇ ਉੱਤੇ ਲੱਗੇ, ਉਹਦੇ ਵਿੱਚ ਅਸੀਂ ਜਿਹੜੀ ਪਾਕਿਸਤਾਨ ਦੀਆਂ ਨਾਕਾਮ ਕੋਸ਼ਿਸ਼ਾਂ ਨੇ ਇਹਨਾਂ ਨੂੰ ਅਸੀਂ ਅਸਫਲ ਕਰਦੇ ਆ ਰਹੇ ਹਾਂ। ਤੇ ਅੱਜ ਵੀ ਜਿਹੜੀ ਇਸੇ ਲੜੀ ਦੇ ਵਿੱਚ ਇੱਕ ਤੁਸੀਂ ਵੇਖੋ ਬਹੁਤ ਵੱਡਾ ਹੈਕਸਾਕਾਪਟਰ ਹੈਗਾ, ਜਿਹਦੇ ਨਾਲ ਪੰਜ ਤੋਂ ਛੇ ਕਿਲੋ ਸਮਾਨ ਜਿਹੜਾ ਢੋਇਆ ਜਾ ਸਕਦਾ, ਉਹ ਵੀ ਅਸੀਂ ਰਿਕਵਰ ਕਰ ਲਿਆ ਤੇ ਨਾਲ ਹੀਰੋਇਨ ਵੀ ਰਿਕਵਰ ਕਰ ਲਈ।
ਸਰ, ਕੀ ਅੱਜ ਤੱਕ ਕੋਈ ਮਤਲਬ ਜਿਹੜਾ ਇਹਨਾਂ ਡਰੋਨ ਦੀ ਮੂਵਮੈਂਟ ਨੂੰ ਮੰਗਾ ਰਿਹਾ ਜਾਂ ਕਰਾ ਰਿਹਾ, ਉਸ ਵਿਅਕਤੀ ਬਾਰੇ ਜਿਹੜਾ ਗਲਤ ਨੀਤੀਆਂ ਜਿਹੜਾ ਆਪਣੇ ਦੇਸ਼ ਦੇ ਪ੍ਰਤੀ ਕਰ ਰਿਹਾ ਹੈ, ਉਹਦੇ ਬਾਰੇ ਕੋਈ ਅੱਜ ਕੱਲ੍ਹ ਕੋਈ ਗ੍ਰਿਫਤਾਰੀ ਜਾਂ ਕੋਈ?
ਦੇਖੋ, ਇਹਦੇ ਵਿੱਚ ਅਸੀਂ ਪੰਜ ਤੋਂ ਛੇ ਗਰੁੱਪ ਜਿਹੜੇ ਨੇ, ਮੈਂ ਤਾਂ ਇਹਨਾਂ ਨੂੰ ਗਰੁੱਪ ਹੀ ਕਵਾਂਗਾ, ਉਹ ਅਸੀਂ ਫੜ ਚੁੱਕੇ ਨੇ, ਉਹ ਆਲਰੇਡੀ ਜੇਲ੍ਹਾਂ ਦੇ ਵਿੱਚ ਨੇ। ਨਿੱਤ ਰੋਜ਼, ਕਿਉਂਕਿ ਇਹਦੇ ਵਿੱਚ ਕਈ ਬੰਦੇ ਨਾ ਆਪਣੇ ਭਾਰਤ ਦੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਵੀ ਸ਼ਾਮਲ ਹੋ ਜਾਂਦੀਆਂ ਨੇ।
ਜੀ।
ਇਸ ਮੂਵਮੈਂਟ ਦੇ ਵਿੱਚ ਵੀ ਕੋਈ ਕਾਲੀ ਭੇਡ ਜਿਹੜੀ ਹੈ ਸ਼ਾਮਲ ਹੋਊਗੀ, ਉਹਦੇ ਤੱਕ ਵੀ ਅਸੀਂ ਜਲਦ ਟੈਕਨੀਕਲ ਤਰੀਕੇ ਨਾਲ ਤੇ ਹਰ ਇੱਕ ਤਰੀਕੇ ਨਾਲ ਅਸੀਂ ਜਿਹੜੀ ਇਹਦੀ ਤਫਤੀਸ਼ ਕਰਾਂਗੇ ਤੇ ਜਲਦੀ ਜਿਹੜੇ ਇਹਨੂੰ ਮੰਗਾਉਣ ਵਾਲੇ ਆ ਜਾਂ ਇਹਨਾਂ ਨੂੰ ਸੱਦਣ ਵਾਲੇ ਨੂੰ, ਉਹਨਾਂ ਨੂੰ ਫੜ ਕੇ ਅਸੀਂ ਸਲਾਖਾਂ ਦੇ ਪਿੱਛੇ ਭੇਜਾਂਗੇ।
ਸਰ, ਮਤਲਬ ਤੁਹਾਡਾ ਜਿਹੜਾ ਆਪਣੇ ਦੇਸ਼ ਦੇ ਲੋਕ ਆ ਉਹਨਾਂ ਨੂੰ ਜਾਗਰੂਕ ਕਰਨ ਲਈ ਵੀ ਆਪਾਂ ਇਸ ਛੇਵੇਂ ਦਰਿਆ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ, ਕੀ ਤੁਹਾਡਾ ਕਹਿਣਾ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਆਪ ਜਾਗਰੂਕ ਹੋਣਾ ਪੈਣਾ। ਜਿੱਦਾਂ ਅੱਜ ਕਿਸਾਨ ਬੋਹੜ ਸਿੰਘ ਜਾਗਿਆ, ਇਨਫੋਰਮੇਸ਼ਨ ਪੁਲਿਸ ਨੂੰ, ਬੀਐਸਐਫ ਨੂੰ ਦਿਓਗੇ ਤੇ ਅਸੀਂ ਜਿਹੜੀਆਂ ਵੱਡੀਆਂ ਖੇਪਾਂ ਫੜਨ 'ਚ ਕਾਮਯਾਬ ਹੋਵਾਂਗੇ। ਜੇ ਵੱਡੀ ਸਪਲਾਈ ਟੁੱਟਦੀ ਆ ਤੇ ਨੈਚੁਰਲੀ ਜਿਹੜੇ ਛੋਟੇ ਛੋਟੀਆਂ ਪਿੰਡਾਂ ਦੇ ਵਿੱਚ ਸੇਲ ਪਰਚੇਜ ਕਰਨ ਵਾਲੇ ਆ, ਉਹ ਵੀ ਮਰਦੇ ਨੇ। ਤੇ ਮੈਂ ਨਾਲ ਪਿੰਡ ਵਾਸੀਆਂ ਨੂੰ ਤੇ ਆਪਣੇ ਇਲਾਕਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਇਹ ਜਿਹੀਆਂ ਜਿਹੜੀਆਂ ਕਾਲੀਆਂ ਭੇਡਾਂ ਨੇ, ਉਹਨਾਂ ਦਾ ਬਿਲਕੁਲ ਸਾਥ ਨਾ ਦੇਣ ਤੇ ਜਿਹੜੀ ਇਤਲਾਹ ਆ, ਸੱਚੀ ਤੇ ਸੁੱਚੀ ਇਤਲਾਹ ਪੁਲਿਸ ਨੂੰ ਦੇਣ ਤਾਂ ਕਿ ਅਸੀਂ ਜਿਹੜਾ ਇਹਨਾਂ ਤੇ ਕਾਬੂ ਪਾ ਸਕੀਏ। ਅੰਤ ਦੇ ਵਿੱਚ ਮੈਂ ਫੇਰ ਦੁਬਾਰੇ ਦੱਸਣਾ ਚਾਹੁੰਦਾ, ਬੀ ਐਸ ਐਫ ਇੱਕ ਸੌ ਇੱਕ ਬਟਾਲੀਅਨ ਖੇਮਕਰਨ ਤੇ ਸਬ ਡਿਵੀਜ਼ਨ ਜਿਹੜੀ ਭਿੱਖੀਵਿੰਡ ਦੀ ਪੁਲਿਸ ਨੇ ਉਪਰਾਲਾ ਕਰਕੇ ਅੱਜ ਡਰੋਨ ਤੇ ਹੀਰੋਇਨ ਰਿਕਵਰ ਕੀਤੀ ਆ ਤੇ ਅਸੀਂ ਹਮੇਸ਼ਾ ਕਰਦੇ ਰਵਾਂਗੇ। ਅੱਗੇ ਵਾਸਤੇ ਵੀ ਅਸੀਂ ਬਾਰਡਰ ਤੇ ਸਤਰਕ ਆ ਤੇ ਮੈਂ ਵਾਰਨਿੰਗ ਦਿੰਦਾ ਆ ਪਾਕਿਸਤਾਨੀਆਂ ਨੂੰ ਜਿਹੜੇ ਇਦਾਂ ਦਾ ਕਾਰੋਬਾਰ ਕਰਦੇ ਆ, ਵਾਰਨਿੰਗ ਦਿੰਦਾ ਜਿਹੜੇ ਪੰਜਾਬ ਦੀਆਂ ਕਾਲੀਆਂ ਭੇਡਾਂ, ਮੈਂ ਕਹਾਂਗਾ ਨਾ ਕੁੱਤੀਆਂ ਭੇਡਾਂ, ਕਾਲੀਆਂ ਭੇਡਾਂ ਜਿਹੜੀਆਂ ਇਸ ਕਾਰੋਬਾਰ 'ਚ, ਉਹ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਵਾਸਤੇ ਜਿਹੜੀ ਜੇਲ੍ਹ ਦੂਰ ਨਹੀਂ।
Thank you very.
ਧੰਨਵਾਦ। ਇੱਕ।